ਨਸ਼ਿਆਂ ਨੂੰ ਨੱਥ ਪਾਉਣ ਲਈ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਖੰਨਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਖੰਨਾ, ਪਾਇਲ ਅਤੇ ਦੋਰਾਹਾ ਇਲਾਕੇ 'ਚ ਡਰੱਗਜ਼ ਦੇ ਹੌਟਸਪੌਟਾਂ ਤੇ ਛਾਪਾਮਾਰੀ ਕਰ 14 ਵਿਅਕਤੀਆਂ ਨੂੰ ਕਾਬੂ ਕਰ 6 ਮਾਮਲੇ ਦਰਜ ਕੀਤੇ ਗਏ। ਇਸ ਮੌਕੇ ਅਧਿਕਾਰੀਆਂ ਨੇ ਇਹ ਵੀ ਸਪਸ਼ਟ ਕੀਤਾ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ ਅਤੇ ਇਸ ਮੌਕੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਜੇਕਰ ਉਹਨਾਂ ਨੂੰ ਕਿਸੇ ਨਸ਼ਾ ਤਸਕਰ ਬਾਰੇ ਜਾਣਕਾਰੀ ਹੈ ਤਾਂ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ।
ਜਾਣਦੇ ਹੋ ਹੈਗੇ, ਕੱਲ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਹਾਈ ਪਾਵਰ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਯੁੱਧ ਛੇੜਿਆ ਗਿਆ ਹੈ। ਉਹਨਾਂ ਨੇ ਸਾਰੇ ਦਿਸ਼ਾ ਨਿਰਦੇਸ਼ ਸਾਰੇ ਜ਼ਿਲ੍ਹਿਆਂ ਦੇ ਡੀਸੀ, ਐਸਐਸਪੀ ਤੇ ਰੇਂਜ ਅਫਸਰਾਂ ਨੂੰ ਜਾਰੀ ਕੀਤੇ ਗਏ ਸੀਗੇ ਤੇ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੀ ਗਾਈਡੈਂਸ ਮੁਤਾਬਿਕ ਅੱਜ ਇੱਥੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈਗੇ। ਇਹਦੇ ਮੁਤਾਬਿਕ ਲੁਧਿਆਣਾ ਰੇਂਜ ਦੇ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੈਸੋ ਆਪਰੇਸ਼ਨ ਚਲਾਏ ਗਏ ਹੈ। ਉਹਦੇ ਤਹਿਤ ਹੀ ਖੰਨਾ ਵਿਖੇ ਤਿੰਨ ਥਾਵਾਂ ਤੇ, ਪਾਇਲ ਵਿਖੇ, ਸਮਰਾਲਾ ਵਿਖੇ ਤੇ ਸਿਟੀ ਖੰਨਾ ਵਿਖੇ ਤਿੰਨ ਥਾਵਾਂ ਤੇ ਕੈਸੋ ਆਪਰੇਸ਼ਨ ਆਪਾਂ ਚਲਾਏ ਹੈ। ਇਹਦੇ ਵਿੱਚ ਪੰਜ ਡੀਐਸਪੀ, ਸੱਤ ਐਸਐਚਓ ਤੇ 150 ਪੁਲਿਸ ਪਰਸਨਲ ਜਿਹੜੇ ਹੈਗੇ ਇਹ ਸ਼ਾਮਿਲ ਹੋਏ ਹੈ। ਇਹਨਾਂ ਨੂੰ ਅਸੀਂ 13 ਟੀਮਾਂ ਦੇ ਵਿੱਚ ਡਿਵਾਈਡ ਕੀਤਾ ਸੀ ਤੇ ਇਹਨਾਂ ਦੇ ਇੰਚਾਰਜਸ ਜਿਹੜੇ ਹੈਗੇ, ਉਹਨਾਂ ਵੱਲੋਂ ਇਹ ਕੈਸੋ ਆਪਰੇਸ਼ਨਸ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ ਹੈਗਾ। ਇਹਦੇ ਵਿੱਚ ਅਸੀਂ ਡਰੱਗ ਹੌਟਸਪੌਟਸ ਜਿਹੜੇ ਆਈਡੈਂਟੀਫਾਈ ਕੀਤੇ ਸੀਗੇ, ਬਿੱਲਾ ਦੀ ਛੱਪੜੀ, ਸਮਰਾਲਾ ਅਤੇ ਜਿਹੜੀ ਹੈਗੀ ਹੈ ਇਹ ਦੋਰਾਹਾ ਤੇ ਪਿੰਡ ਰਾਮਪੁਰ, ਇੱਥੇ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਸੀਗੇ। ਇੱਥੇ ਇਹਨਾਂ ਟੀਮਾਂ ਨੂੰ ਆਪਾਂ ਡਿਪਲੋਏ ਕੀਤਾ ਸੀਗਾ ਤੇ ਕੰਸਰਨ ਡੀਐਸਪੀਜ਼ ਨੇ ਇਹਨਾਂ ਆਪਰੇਸ਼ਨਸ ਨੂੰ ਲੀਡ ਕੀਤਾ। ਇਸ ਕੰਪਲੀਟ ਆਪਰੇਸ਼ਨ ਨੂੰ ਪਲਾਨ ਕੀਤਾ ਸਾਡੇ ਖੰਨਾ ਦੇ ਜਿਹੜੇ ਐਸਐਸਪੀ ਹੈਗੇ ਡਾਕਟਰ ਜੋਤੀ ਯਾਦਵ, ਉਹਨਾਂ ਨੇ, ਤੇ ਉਹਨਾਂ ਦੇ ਨੇਤਰਤਵ ਦੇ ਅਧੀਨ ਇਸ ਕੰਪਲੀਟ ਆਪਰੇਸ਼ਨ ਜਿਹੜਾ ਹੈਗਾ ਇਹ ਲਾਂਚ ਹੋਇਆ ਹੈ। ਤੇ ਇਸ ਤੋਂ ਬਾਅਦ ਟੋਟਲ 50 ਜਿਹੜੇ ਹੈਗੇ ਸਸਪੈਕਟਸ ਇਹਦੇ ਵਿੱਚ ਚੈੱਕ ਕੀਤੇ ਗਏ, 35 ਵਹੀਕਲਸ ਚੈੱਕ ਕੀਤੇ ਗਏ ਤੇ ਟੋਟਲ ਇਹਦੇ ਵਿੱਚ 14 ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਹਦੇ ਵਿੱਚ 6 ਐਫਆਈਆਰਸ ਜਿਹੜੀ ਹੈਗੀ ਹੈ 14 ਗ੍ਰਿਫਤਾਰ ਬੰਦਿਆਂ ਤੇ ਦਰਜ ਹੋ ਰਹੀ ਹੈ। ਹੁਣ ਟੋਟਲ ਰਿਕਵਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ 40 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਰਿਕਵਰ ਹੋਇਆ ਹੈ। ਇਹਦੇ ਵਿੱਚ ਜਿਹੜੇ ਬੰਦੇ ਗ੍ਰਿਫਤਾਰ ਹੋਏ, ਇਹ ਹੈਬਿਚੁਅਲ ਆਫੈਂਡਰਸ ਹੈ, ਰਿਪੀਟ ਆਫੈਂਡਰਸ ਹੈ। ਇਹਨਾਂ ਦੇ ਉੱਤੇ ਦੋ ਜਾਂ ਦੋ ਤੋਂ ਵੱਧ ਪਰਚੇ ਜਿਹੜੇ ਹੈਗੇ ਦਰਜ ਹੈਗੇ। ਤੇ ਇਸ ਚੈਕਿੰਗ ਆਪਰੇਸ਼ਨ ਦੇ ਦੌਰਾਨ ਸਾਨੂੰ ਦੋ ਚੋਰ ਵੀ ਫੜੇ ਗਏ ਹੈ, ਜਿਨ੍ਹਾਂ ਕੋਲੋਂ ਸੱਤ ਚੋਰੀ ਦੇ ਮੋਬਾਈਲ ਫੋਨ ਵੀ ਰਿਕਵਰ ਹੋਏ ਤੇ ਇੱਕ ਚੋਰ ਆਲਰੇਡੀ ਸਾਨੂੰ ਕਿਸੇ ਐਫਆਈਆਰ ਦੇ ਵਿੱਚ ਵਾਂਟਡ ਸੀਗਾ।
ਤੇ ਇਸ ਤੋਂ ਇਲਾਵਾ 150 ਗ੍ਰਾਮ ਅਫੀਮ ਦੀ ਵੀ ਰਿਕਵਰੀ ਹੋਈ ਹੈਗੀ ਹੈ ਤੇ ਸਾਨੂੰ ਇਹ ਪਤਾ ਲੱਗਿਆ ਵੀ ਇਹ ਮੋਹਾਲੀ ਜ਼ਿਲ੍ਹੇ ਤੋਂ ਅਫੀਮ ਲੈ ਕੇ ਆ ਰਿਹਾ ਸੀਗਾ ਤੇ ਇਹਦਾ ਬੈਕਵਰਡ ਲਿੰਕੇਜ ਅਸੀਂ ਟਰੇਸ ਕਰ ਰਹੇ ਤੇ ਜਿੱਥੋਂ ਇਹਦਾ ਮੇਨ ਸਪਲਾਇਰ ਹੈਗਾ, ਉਹਨੂੰ ਨੋਮੀਨੇਟ ਵੀ ਇਸ FIR ਦੇ ਵਿੱਚ ਕੀਤਾ ਜਾਊਗਾ। ਇਸ ਤੋਂ ਇਲਾਵਾ ਇਹ ਜਿਹੜੇ ਰਿਪੀਟ ਆਫੈਂਡਰਸ ਹੈਗੇ ਆ, ਇਹਨਾਂ ਦੇ ਉੱਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਕਰਨ ਦਾ ਸੈਕਸ਼ਨ ਹੈਗਾ 111 BNS, ਉਹਦੀ ਐਪਲੀਕੇਬਿਲਿਟੀ ਵੀ ਚੈੱਕ ਕਰਕੇ ਅਸੀਂ ਉਹਨੇ ਲਾ ਰਹੇ ਹੈਗੇ। ਸੋ ਇਸ ਤਰੀਕੇ ਨਾਲ ਇਹ ਕੈਸੋ ਆਪਰੇਸ਼ਨ ਇੱਥੇ ਕੰਡਕਟ ਹੋਇਆ ਹੈ। ਇਸ ਤਰੀਕੇ ਦੇ ਆਪਰੇਸ਼ਨ ਲਗਾਤਾਰ ਜਾਰੀ ਰਹਿਣਗੇ। ਨਸ਼ਿਆਂ ਨੂੰ ਦਾ ਜਿਹੜਾ ਕੋਹੜ ਹੈਗਾ, ਇਹਨੂੰ ਪੂਰੀ ਤਰੀਕੇ ਨਾਲ ਪੰਜਾਬ ਚੋਂ ਖਤਮ ਕੀਤਾ ਜਾਊਗਾ। ਇਹਦੇ ਲਈ ਲੁਧਿਆਣਾ ਰੇਂਜ ਦੀ ਪੁਲਿਸ ਵਚਨਬੱਧ ਹੈ।
ਮੈਮ, ਇੱਕ ਆਪਾਂ ਜਿਵੇਂ ਹੁਣ ਪੰਜਾਬ 'ਚ ਕਈ ਸ਼ਹਿਰਾਂ 'ਚ ਦੇਖਣ ਨੂੰ ਮਿਲਿਆ ਵੀ ਜਿਹੜੇ ਹੈਬਚੁਅਲ ਹਟ ਨਹੀਂ ਰਹੇ, ਉਹਨਾਂ ਦੀ ਬਿਲਡਿੰਗ ਤੱਕ ਗੇਰੀਆਂ ਗਈਆਂ, ਕਿ ਇੱਥੇ ਵੀ ਮੈਮ ਖੰਨੇ ਵੀ ਐਵੇਂ ਹੋ ਸਕਦਾ ਹੋਊਗਾ ਦੇਖਣ ਨੂੰ?
ਬਿਲਕੁਲ ਬਿਲਕੁਲ, ਜੋ ਇਸ ਤਰੀਕੇ ਦੀ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਹਰਕਤ ਕਰਦੇ ਹੈਗੇ, ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਿਕ ਜੋ ਵੀ ਕਾਰਵਾਈ ਬਣਦੀ ਹੈਗੀ ਹੈ, ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਦੇ ਲਈ ਕੱਲ੍ਹ ਹੀ ਸਰਕਾਰ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈ, ਮਾਨਯੋਗ DGP ਸਾਹਿਬ ਵੱਲੋਂ ਵੀ ਨਿਰਦੇਸ਼ ਜਾਰੀ ਕੀਤੇ ਗਏ ਹੈਗੇ ਤੇ ਤੁਸੀਂ ਦੇਖ ਰਹੇ ਹੈਗੇ ਕਿ ਸਾਰੇ ਸੀਨੀਅਰ ਆਫੀਸਰਸ ਆਪ ਫੀਲਡ ਦੇ ਵਿੱਚ ਉਤਰ ਕੇ ਇਸ ਮੁਹਿੰਮ ਦੀ ਨਿਗਰਾਨੀ ਕਰ ਰਹੇ ਹੈਗੇ ਤੇ ਇਹ ਮੁਹਿੰਮ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੂਗੀ। ਤੇ ਇਸ ਤੋਂ ਇਲਾਵਾ ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਸਾਡੇ ਪਤਵੰਤੇ ਸੱਜਣ ਹੈਗੇ ਹੈ, ਸਾਡੀ ਮਾਤਾਵਾਂ ਭੈਣਾਂ ਹੈਗੀ ਹੈ, ਵੀ ਉਹ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਉਹ ਅੱਗੇ ਆਉਣ ਤੇ ਉਹਨਾਂ ਦੇ ਕੋਲ ਜੇ ਨਸ਼ਾ ਤਸਕਰਾਂ ਖਿਲਾਫ ਕੋਈ ਜਾਣਕਾਰੀ ਹੈਗੀ ਹੈ ਤਾਂ ਉਹ ਸਾਡੇ ਨਾਲ ਸਾਂਝੀ ਕਰਨ। ਉਹਨਾਂ ਦੀ ਸੂਚਨਾ ਗੁਪਤ ਰੱਖੀ ਜਾਊਗੀ।
ਤੇ ਮੈਡਮ, ਅੱਗੇ ਵੀ ਦੇਖਿਆ ਗਿਆ ਕਿ ਖੰਨਾ ਦੇ ਵਿੱਚ ਜਿਹੜੇ ਬਾਹਰੋਂ ਆ ਕੇ ਕਿਰਾਏ ਤੇ ਰਹਿੰਦੇ ਨੇ, ਉਹ ਨਸ਼ਾ ਤਸਕਰੀ ਕਰਦੇ ਨੇ ਜਾਂ ਕੋਈ ਕਈ ਫੋਰਨਰ ਸਟੂਡੈਂਟ ਨੇ ਜੀ, ਉਹਨਾਂ ਨੂੰ ਰੋਕਣ ਲਈ ਕਿਸ ਤਰ੍ਹਾਂ ਦੀ ਰਣਨੀਤੀ ਹੋਊਗੀ?
ਇਸ ਲਈ ਅਸੀਂ ਇੱਕ ਬਹੁਤ ਸਿਰਫ ਕੈਸੋ ਆਪਰੇਸ਼ਨ ਨਹੀਂ, ਇੱਕ ਬਹੁਤ ਵੱਡੇ ਪੱਧਰ ਤੇ ਲੋਕ ਸੰਪਰਕ ਅਭਿਆਨ ਵੀ ਸ਼ੁਰੂ ਕਰਨ ਜਾ ਰਹੇ ਹਾਂ। ਤੇ ਤੁਸੀਂ ਦੇਖੋਗੇ ਕਿ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸੰਪਰਕ ਅਭਿਆਨ ਹਰੇਕ ਗਲੀ ਮੁਹੱਲੇ ਦੇ ਵਿੱਚ ਕੀਤਾ ਜਾਊਗਾ। ਜਿਹੜੇ ਸਾਡਾ ਯੂਥ ਹੈਗਾ, ਉਹਨਾਂ ਨਾਲ ਵੀ, ਸਕੂਲ ਕਾਲਜਸ ਦੇ ਜਿਹੜੇ ਸਾਡੇ ਯੁਵਾ ਮੈਂਬਰ ਹੈਗੇ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰਾਂਗੇ ਤਾਂ ਕਿ ਇਸ ਤਰੀਕੇ ਦੇ ਜਿਹੜੇ ਅਨਸਰ ਹੈਗੇ, ਉਹਨਾਂ ਦੀ ਪਹਿਚਾਣ ਹੋ ਸਕੇ ਤੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਸਕੀਏ।
ਜਿਸ ਤਰ੍ਹਾਂ ਨਾਰੰਗ
ਮੈਡਮ, ਜਿਹੜੇ ਅਕਸਰ ਯੂਜ਼ ਕਰਦੇ ਆ ਨਸ਼ਾ ਜੀ, ਜ਼ਿਆਦਾਤਰ ਪੁਲਿਸ ਉਹਨਾਂ ਤੇ ਹੀ ਕਾਰਵਾਈ ਕਰਦੀ ਹੈ। ਕਦੇ ਕੋਈ ਵੱਡਾ ਤਸਕਰ ਕੋਈ ਉਹ ਨਹੀਂ ਫੜਿਆ ਗਿਆ ਹਾਲ ਤੱਕ।
ਜੀ ਨਹੀਂ, ਬਿਲਕੁਲ ਬਿਲਕੁਲ ਨਹੀਂ। ਇਸ ਵਾਰੀ ਜਿਹੜੀ ਅਸੀਂ ਰਣਨੀਤੀ ਬਣਾਈ ਗਈ ਹੈਗੀ ਹੈ, ਉਹ ਇਹੀ ਬਣਾਈ ਗਈ ਹੈਗੀ ਹੈ ਕਿ ਜਿਹੜੇ ਪੈਡਲਰਸ ਹੈਗੇ, ਸਪਲਾਇਰਸ ਹੈਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਤੇ ਜਿਹੜੇ ਕੰਜ਼ਿਊਮਰਸ ਹੈਗੇ, ਜਿਹੜੇ ਪੇਸ਼ੈਂਟਸ ਹੈਗੇ, ਜਿਹੜੇ ਐਡਿਕਟਸ ਹੈਗੇ, ਉਹਨਾਂ ਨੂੰ ਰੀਹੈਬਿਲਿਟੇਸ਼ਨ ਤੇ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਤੇ ਸਾਈਕੋਲੋਜੀਕਲ ਕਾਉਂਸਲਿੰਗ ਦੇਣ ਦੀ ਰਣਨੀਤੀ ਅਪਣਾਈ ਗਈ ਹੈਗੀ ਹੈ।
ਮੈਮ, ਜਿਵੇਂ ਕਿ ਨਾਕੇ ਲਗਾਏ ਜਾ ਰਹੇ ਨੇ ਖੰਨਾ ਪੁਲਿਸ ਦੇ ਵੱਲੋਂ, ਇਹ ਲਗਾਤਾਰ ਜਾਰੀ ਰਹਿਣਗੇ ਦੋਨੇ ਨਾਕੇ ਜਾਂ ਅਲੱਗ?
ਇਹ ਬਿਲਕੁਲ ਜਾਰੀ ਰਹਿਣਗੇ ਤੇ ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਅਸੀਂ ਇੱਕ ਸਰਪ੍ਰਾਈਜ਼ ਐਲੀਮੈਂਟ ਲੈ ਕਰ ਆ ਰਹੇ ਵੀ ਜਿੱਥੇ ਹਮੇਸ਼ਾ ਨਾਕੇ ਲੱਗਦੇ ਹੈ ਜਾਂ ਜਿਸ ਟਾਈਮ ਤੇ ਹਮੇਸ਼ਾ ਨਾਕੇ ਲੱਗਦੇ ਹੈ, ਉਹ ਨਹੀਂ ਲੱਗਣਗੇ। ਇਹਦੇ ਵਿੱਚ ਸਰਪ੍ਰਾਈਜ਼ ਤਰੀਕੇ ਨਾਲ ਅਸੀਂ ਆਪਰੇਸ਼ਨ ਪਲਾਨ ਕਰਾਂਗੇ ਸੋ that criminals ਨੂੰ ਇਹਦੇ ਬਾਰੇ ਪਹਿਲਾਂ ਪਤਾ ਨਾ ਲੱਗੇ ਤੇ ਉਹ ਫੜੇ ਜਾਣ।
ਤੇ ਮੈਡਮ, ਜਿੱਦਾਂ ਨਰੰਗਵਾਲ ਦੇ ਸਰਪੰਚ ਨੇ ਇੱਕ ਦਲੇਰੀ ਦਿਖਾਈ ਹੈ, ਤੇ ਆਪਣੇ ਸਰਪੰਚਾਂ ਨੂੰ ਮੋਟੀਵੇਟ ਕਰਨ ਲਈ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਸੈਮੀਨਾਰ ਵਗੈਰਾ ਲਗਾਉਂਦੇ?
ਮੈਂ ਅੱਗੇ ਹੀ ਤੁਹਾਨੂੰ ਦੱਸਿਆ ਵੀ ਮੈਂ ਸਾਰਿਆਂ ਨੂੰ ਅਪੀਲ ਕਰਦੀ ਹੈ ਵੀ ਜਿਨ੍ਹਾਂ ਕੋਲੇ ਵੀ ਇਸ ਬਾਰੇ ਕੋਈ ਜਾਣਕਾਰੀ ਹੈਗੀ ਹੈ, ਉਹ ਪੁਲਿਸ ਨਾਲ ਆ ਕੇ ਤੁਰੰਤ ਸਾਂਝੀ ਕਰਨ ਤੇ ਜਿਹੜੀ ਹੈਲਪਲਾਈਨ ਨੰਬਰ ਹੈਗੀ ਹੈ ਉਹਦੇ ਤੇ ਸਾਂਝੀ ਕਰਨ। ਇਹਨਾਂ ਦੀ ਸੂਚਨਾ, ਇਹਨਾਂ ਦੀ ਆਈਡੈਂਟੀਟੀ ਗੁਪਤ ਰੱਖੀ ਜਾਊਗੀ। Thank you.